ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ, ਉਹ ਗੱਲ ਜੋ ਸਾਡੀ ਜ਼ਿੰਦਗੀ ਨੂੰ ਸੁਖੀ ਬਣਾ ਸਕਦੀ ਹੈ। ਕਈ ਵਾਰੀ ਅਸੀਂ ਜ਼ਿੰਦਗੀ ਦੇ ਚੱਕਰਾਂ ਦੇ ਵਿੱਚ ਇੰਨਾ ਫਸ ਜਾਂਦੇ ਹਾਂ ਕਿ ਸੁੱਖ ਕਿੱਥੋਂ ਮਿਲਣਾ ਹੈ, ਅਸੀਂ ਇਹ ਭੁੱਲ ਹੀ ਜਾਂਦੇ ਹਾਂ। ਸਾਡੀ ਜ਼ਿੰਦਗੀ ਵਿੱਚ ਹਰੇਕ ਮਨੁੱਖ ਸੁੱਖ ਦੀ ਖੋਜ ਕਰਦਾ ਹੈ। ਕੋਈ ਪੈਸੇ ਵਿੱਚ ਸੁੱਖ ਲੱਭਦਾ ਹੈ, ਕੋਈ ਰਿਸ਼ਤਿਆਂ ਵਿੱਚ ਸੁੱਖ ਲੱਭਦਾ ਹੈ ਅਤੇ ਕੋਈ ਸ਼ੋਹਰਤ ਵਿੱਚ ਸੁੱਖ ਲੱਭਦਾ ਹੈ। ਪਰ ਸੱਚ ਇਹ ਹੈ ਕਿ ਅਸਲੀ ਸੁੱਖ ਤਾਂ Naam Simran ਕਰਕੇ ਹੀ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਸੱਚਾ ਸੁਖ ਵਡਭਾਗੀ ਪਾਈਐ, ਗੁਰਮੁਖ ਸਦਾ ਸਮਾਲੀਐ। ਅਸਲੀ ਆਨੰਦ ਉਸ ਵੇਲੇ ਮਿਲਦਾ ਹੈ ਜਦੋਂ ਸਾਡਾ ਮਨ ਸ਼ਾਂਤ ਹੁੰਦਾ ਹੈ। ਤੇ ਮਨ ਕਿਵੇਂ ਸ਼ਾਂਤ ਹੁੰਦਾ ਹੈ? ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ ਅਤੇ ਆਪਣੇ ਅੰਦਰ ਝਾਤੀ ਮਾਰਦੇ ਹਾਂ। ਅੱਜ ਅੱਜ ਦੇ ਸਮੇਂ ਦੇ ਵਿੱਚ ਲੋਕ ਸਟ੍ਰੈਸ, ਟੈਨਸ਼ਨ, ਡਿਪਰੈਸ਼ਨ ਵਿੱਚ ਹਨ, ਕਿਉਂਕਿ ਉਹ ਸੁੱਖ ਨੂੰ ਬਾਹਰ ਲੱਭਦੇ ਨੇ। ਪਰ ਗੁਰੂ ਸਾਹਿਬ ਨੇ ਸਾਨੂੰ ਇਹ ਰਾਹ ਦਿਖਾਇਆ ਹੈ ਕਿ ਸੁੱਖ ਤਾਂ ਤੇਰੇ ਅੰਦਰ ਹੀ ਹੈ, ਸੁੱਖ ਬਾਹਰ ਨਹੀਂ ਹੈ। ਜੇ ਰੋਜ਼ ਜਾਂ ਜੇ ਰੋਜ਼ ਸਵੇਰੇ ਸ਼ਾਮ ਅਸੀਂ ਪੰਜ ਜਾਂ ਦਸ ਮਿੰਟ ਵੀ ਵਾਹਿਗੁਰੂ ਦਾ ਨਾਮ ਜਪੀਏ ਤਾਂ ਮਨ ਹੌਲਾ ਹੋਵੇਗਾ, ਗੁੱਸਾ ਘੱਟ ਆਵੇਗਾ, ਚਿੰਤਾ ਦੂਰ ਹੋਵੇਗੀ। ਇਹ ਸਭ ਹੈ ਸੱਚੀਆਂ ਗੱਲਾਂ। ਇਸ ਲਈ ਆਓ ਭਾਈਓ ਤੇ ਭੈਣੋ, ਅੱਜ ਇੱਕ ਵਾਅਦਾ ਕਰੀਏ, ਰੋਜ਼ ਕੁਛ ਸਮਾਂ ਆਪਣੇ ਮਨ ਦੇ ਲਈ ਰੱਖੀਏ। ਇਸ ਲਈ Naam Simran ਕਰੋ, Gurbani ਸੁਣੋ। ਸਾਡੀ ਜ਼ਿੰਦਗੀ ਸੁਖਾਲੀ ਹੋਵੇਗੀ ਅਤੇ ਅਸੀਂ ਅਤੇ ਅਸੀਂ ਪਰਮਾਤਮਾ ਦੇ ਨੇੜੇ ਹੋਵਾਂਗੇ। ਇਨਸਾਨ ਸਾਰੀ ਉਮਰ ਸ਼ੋਹਰਤ ਜੋੜਦਾ ਹੈ, ਗੱਡੀਆਂ, ਘਰ ਸਭ ਖਰੀਦਦਾ ਹੈ, ਪਰੰਤੂ ਅੰਤ ਦੇ ਵਿੱਚ ਤਾਂ ਉਹ ਸਭ ਇੱਥੇ ਹੀ ਰਹਿ ਜਾਣਾ ਹੈ, ਕੋਈ ਚੀਜ਼ ਵੀ ਨਾਲ ਨਹੀਂ ਜਾਣੀ ਹੈਗੀ। ਤਾਂ ਬੰਦੇ ਨੂੰ ਕਦੀ ਵੀ ਹੰਕਾਰ ਤਾਂ ਕਰਨਾ ਹੀ ਨਹੀਂ ਚਾਹੀਦਾ ਕਿਸੇ ਵੀ ਗੱਲ ਦਾ। ਲੋਕ ਪੈਸੇ ਦੀ ਚਿੰਤਾ ਕਰਦੇ ਹਨ, ਰਿਸ਼ਤਿਆਂ ਦੀ ਚਿੰਤਾ ਕਰਦੇ ਹਨ, ਪਰ ਚਿੰਤਾ ਕਰਨ ਨਾਲ ਕੁਛ ਨਹੀਂ ਹੋਵੇਗਾ। ਚਿੰਤਾ ਤੁਹਾਡੀ ਤਾਂ ਹੀ ਮਿਟੇਗੀ ਅਗਰ ਤੁਸੀਂ ਰੱਬ ਦਾ ਨਾਮ ਜਪੋਗੇ। ਰੋਜ਼ ਪੰਜ ਦਸ ਮਿੰਟ ਜ਼ਰੂਰ ਕੱਢੋ ਅਤੇ ਰੱਬ ਦਾ ਨਾਮ ਜਪੋ। ਇਸ ਨਾਲ ਤੁਹਾਨੂੰ ਅਸਲੀ ਸੁੱਖ ਪ੍ਰਾਪਤ ਹੋਵੇਗਾ। ਅਸਲੀ ਸੁੱਖ ਤਾਂ ਤੁਹਾਨੂੰ ਰੱਬ ਦੇ ਨਾਲ ਜੁੜ ਕੇ ਹੀ ਪ੍ਰਾਪਤ ਹੋਣਾ ਹੈ, ਹੋਰ ਕਿਤੇ ਜਾਓਗੇ ਤੁਹਾਨੂੰ ਸੁੱਖ ਨਹੀਂ ਮਿਲੇਗਾ। ਮੇਰੀ ਗੱਲਾਂ 'ਤੇ ਧਿਆਨ ਦਿਓ। ਜੇਕਰ ਤੁਹਾਨੂੰ ਸਾਡੇ ਚੈਨਲ ਦੀਆਂ ਗੱਲਾਂ ਵਧੀਆ ਲੱਗਦੀਆਂ ਹਨ ਤਾਂ ਇੱਕ ਸਬਸਕ੍ਰਾਈਬ ਜ਼ਰੂਰ ਕਰਨਾ। ਇੱਦਾਂ ਹੀ ਹੋਰ ਵਧੀਆ ਵਧੀਆ ਸੱਚੀਆਂ ਗੱਲਾਂ ਸੁਣਨ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।